ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਡਾਕਟਰ ਰਾਜ ਕੁਮਾਰ ਚੱਬੇਵਾਲ ਜਿੰਦਾਬਾਦ! ਡਾਕਟਰ ਰਾਜ ਕੁਮਾਰ ਚੱਬੇਵਾਲ ਜਿੰਦਾਬਾਦ! ਸਰਦਾਰ ਕਰਮਵੀਰ ਸਿੰਘ ਘੁੰਮਣ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਇੱਥੇ ਫੜਾ ਦੇ ਮਾੜਾ ਜਿਹਾ, ਇੱਥੇ ਬਣਾ ਦੇ, ਬਣਾ ਦੇ।
ਪ੍ਰਧਾਨ ਨਹੀਂ ਚੱਲ। ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਕਰਮਵੀਰ ਸਿੰਘ ਘੁੰਮਣ ਜਿੰਦਾਬਾਦ! ਸਰਦਾਰ ਕਰਮਵੀਰ ਸਿੰਘ ਘੁੰਮਣ ਜਿੰਦਾਬਾਦ! ਡਾਕਟਰ ਰਾਜ ਕੁਮਾਰ ਚੱਬੇਵਾਲ ਜਿੰਦਾਬਾਦ! ਛਾ ਗਿਆ ਬਈ, ਛਾ ਗਿਆ! ਝਾੜੂ ਵਾਲਾ ਛਾ ਗਿਆ! ਛਾ ਗਿਆ ਬਈ, ਛਾ ਗਿਆ! ਝਾੜੂ ਵਾਲਾ ਛਾ ਗਿਆ! ਆ ਗਿਆ ਬਈ, ਆ ਗਿਆ! ਝਾੜੂ ਵਾਲਾ ਆ ਗਿਆ! ਛਾ ਗਿਆ ਬਈ, ਛਾ ਗਿਆ! ਝਾੜੂ ਵਾਲਾ ਛਾ ਗਿਆ! ਆਮ ਆਦਮੀ ਪਾਰਟੀ।
ਸਿੱਧੂ, ਇੱਧਰ ਆ ਤੂੰ ਓਏ। ਉਧਰ ਲੇਡੀਜ਼ ਰਹਿਣ ਦੋ ਟੀਨੂ।
ਇੱਧਰ ਆਓ।
ਅੰਕੁਸ਼, ਉਹ ਆ ਨਾ, ਆ ਯਾਰ।
ਡਾਕਟਰ ਸਾਹਿਬ, ਜਿੱਤਣ ਤੋਂ ਬਾਅਦ ਕਿੱਦਾਂ ਮਹਿਸੂਸ ਹੋ ਰਿਹਾ Talwara ਵਿੱਚ?
ਬਹੁਤ ਅੱਛਾ ਮਹਿਸੂਸ ਹੋ ਰਿਹਾ ਔਰ ਇਹ ਸਾਡੇ ਇਲਾਕੇ ਦੀ ਜਿੱਤ ਹੈ ਔਰ ਕਰਮਵੀਰ ਘੁੰਮਣ ਜੀ ਸਾਡੇ ਬਹੁਤ ਹੀ ਕਰਮਠੀ ਐਮਐਲਏ, ਉਹਨਾਂ ਦੀ ਜਿੱਤ ਹੈ ਔਰ ਉਹਨਾਂ ਦੀ ਮਿਹਨਤ ਸਦਕਾ ਇਹ ਰਿਕਾਰਡ ਹੈ, ਰਿਕਾਰਡ ਜਿੱਤ ਹੈ। ਔਰ ਅੱਗੇ ਜਿਹੜੇ ਸਾਡੇ ਚੁਣ ਕੇ ਆਏ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ, ਮੈਂਬਰ ਪਾਰਲੀਮੈਂਟ ਬਣਾਏ ਅਸੀਂ ਲੋਕਾਂ ਨੇ, ਉਹਨਾਂ ਤੋਂ ਆਸ ਕਰਾਂਗੇ ਕਿ ਜਿਸ ਤਰ੍ਹਾਂ ਕਰਮਵੀਰ ਘੁੰਮਣ ਜੀ ਆਪਣੇ ਇਲਾਕੇ ਵਾਸਤੇ ਜਾਨ ਲਾ ਕੇ ਕੰਮ ਕਰਦੇ ਹੈ, ਉਸ ਤਰ੍ਹਾਂ ਉਹ ਵੀ ਕਰਮਵੀਰ ਘੁੰਮਣ ਜੀ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨਗੇ ਔਰ ਇਲਾਕਾ ਜਿਹੜਾ ਇਹਦੀ ਡਿਵੈਲਪਮੈਂਟ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ।
ਸਰ।
ਬਿਲਕੁਲ 101%। ਉਹਦਾ ਰੀਜ਼ਨ ਹੈ ਕਿ ਡਾਕਟਰ ਸਾਹਿਬ ਐਜੂਕੇਟਡ ਪਰਸਨ ਔਰ ਐਜੂਕੇਟਡ ਪਰਸਨ ਜਦੋਂ ਵੀ ਕਿਸੇ ਵੀ ਹਾਊਸ 'ਚ ਜਾਂਦਾ ਔਰ ਉਹ ਆਪਣੇ ਹੱਕਾਂ ਦੀ ਰਾਖੀ ਕਰਨੀ ਜਾਣਦਾ, ਕਿਸ ਤਰ੍ਹਾਂ ਕਰੀਦੀ ਹੈ, ਕਿਸ ਤਰ੍ਹਾਂ ਬਿਊਰੋਕ੍ਰੇਸੀ ਨਾਲ ਲੜਾਈ ਲੜਨੀ ਹੈ, ਕਿਸ ਤਰ੍ਹਾਂ ਐਰਿਸਟੋਕ੍ਰੇਸੀ ਨਾਲ ਲੜਾਈ ਲੜਨੀ ਹੈ। ਇਸ ਕਰਕੇ ਡਾਕਟਰ ਸਾਹਿਬ ਤੇ ਸਾਨੂੰ ਪੂਰਾ ਯਕੀਨ ਹੈ ਔਰ ਜਿਸ ਤਰ੍ਹਾਂ ਮੌਜੂਦਾ ਉਹ ਹਲਕੇ ਦੇ ਚੱਬੇਵਾਲ ਦੇ ਐਮਐਲਏ ਰਹੇ ਹੈ ਔਰ ਦੋ ਵਾਰ ਦੇ ਐਮਐਲਏ ਹੈ। ਇਸ ਕਰਕੇ ਉਹਨਾਂ 'ਚ ਜਿਹੜੀ ਕਰਮਠਤਾ, ਉਹਨਾਂ ਨੂੰ ਦੇਖ ਕੇ ਲੋਕਾਂ ਨੇ ਲੋਟ ਆਫ ਮਾਰਜਨ ਜਿਹੜਾ 45,000 ਵੋਟ ਦੀ ਲੀਡ ਦੇ ਕੇ ਭੇਜਿਆ ਲੋਕ ਸਭਾ 'ਚ। ਔਰ ਪੂਰਾ ਮੈਂ ਸਮਝਦਾ ਕਿ ਲੋਕ ਸਭਾ ਹੁਸ਼ਿਆਰਪੁਰ ਔਰ ਸਾਡੀ ਦਸੂਹਾ ਕੰਸਟੀਚੁਐਂਸੀ ਜਿਹੜੀ ਹੈ, ਜੋ ਲੋਕਾਂ ਨੇ ਡਿਮਾਂਡਸ ਰੱਖੀਆਂ, ਜਾਨ ਲਾ ਕੇ ਕੰਮ ਕਰਨਗੇ ਔਰ ਇਲਾਕੇ ਦੀ ਡਿਵੈਲਪਮੈਂਟ ਜਿਹੜੀ ਹੈ ਉਹਦੇ ਵਾਸਤੇ ਦਿਨ ਰਾਤ ਪਹਿਰਾ ਦੇਣਗੇ।
ਪੁੱਛਣਾ ਕਿ ਦੱਸ ਦਿਓ ਜਿੱਤ ਬਾਰੇ।
ਜਿਹੜੀ ਅੱਜ ਇਹ ਜਿੱਤ ਹੋਈ ਹੈ ਸਾਡੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੀ, ਤੇ ਸਾਡੀ ਇਸ ਦਾ ਸਾਰਾ ਸ਼੍ਰੇਅ ਸਾਡੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਤੇ ਐਮਐਲਏ ਕਰਮਵੀਰ ਸਿੰਘ ਘੁੰਮਣ ਨੂੰ ਜਾਂਦਾ, ਕਿਉਂਕਿ ਉਹਨਾਂ ਨੇ ਡੋਰ ਟੂ ਡੋਰ ਜਾ ਕੇ, ਘਰ ਘਰ ਜਾ ਕੇ ਲੋਕਾਂ ਕੋਲੋਂ ਵੋਟ ਮੰਗੀ ਹੈ ਔਰ 10 ਸਾਲ ਬਾਅਦ ਸਾਨੂੰ ਸਾਡਾ ਐਮਐਲਏ ਵਧੀਆ ਤੇ ਸਾਡਾ ਐਮਪੀ ਵੀ ਵਧੀਆ ਆਇਆ ਤੇ ਹੁਣ ਮਿਲ ਕੇ ਵਧੀਆ ਕੰਮ ਕਰਨਗੇ ਸਾਡੇ ਹਲਕੇ ਵਾਸਤੇ।
ਥੋੜਾ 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 ਉੱਚਾ।
ਕੰਸਟੀਚੁਐਂਸੀ ਵਾਸਤੇ ਖਾਸ ਕਰਕੇ ਅੱਜ ਸਾਡੀ ਦਸੂਹਾ ਕੰਸਟੀਚੁਐਂਸੀ ਵਾਸਤੇ ਬਹੁਤ ਹੀ ਭਾਗਾਂ ਭਰਿਆ ਦਿਨ ਹੈ। ਰਾਜਕੁਮਾਰ ਚੱਬੇਵਾਲ ਜੀ ਦੀ ਜਿਹੜੀ ਜਿੱਤ ਹੈ, ਸਾਡੇ ਸਾਰੇ ਇਲਾਕਾ ਨਿਵਾਸੀਆਂ ਦੀ ਜਿੱਤ ਹੈ। ਲੋਕਾਂ ਨੇ ਬੜੀ ਹੀ ਉਹਨਾਂ ਤੋਂ ਆਸਾਂ ਰੱਖੀਆਂ ਹੋਈਆਂ ਹਨ। ਅੱਗੇ ਕਰਮਵੀਰ ਘੁੰਮਣ ਜੀ ਸਾਡੇ ਐਮਐਲਏ ਸਾਹਿਬ ਬਹੁਤ ਹੀ ਮਿਹਨਤ ਕਰਦੇ ਆ, ਤੁਸੀਂ ਦੇਖਦੇ ਹੀ ਹੋ, ਦਿਨ ਰਾਤ ਇੱਧਰ ਤੁਰੇ ਰਹਿੰਦੇ ਆ, ਸਾਰੇ ਪਿੰਡਾਂ 'ਚ ਘਰ ਘਰ ਵੀ, ਡੋਰ ਟੂ ਡੋਰ ਵੀ ਗਏ ਹੈ ਤੇ ਹਰ ਸੋਮਵਾਰ ਇੱਥੇ ਬਹਿੰਦੇ ਆ, ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਆ। ਮਤਲਬ ਉਹਨਾਂ ਵੱਲੋਂ ਮਿਹਨਤ ਪ੍ਰਤੀ ਕੋਈ ਕਮੀ ਨਹੀਂ ਸੀ, ਪਰ ਜੇ ਕਮੀ ਸੀ ਸਾਨੂੰ ਤਾਂ ਸਾਨੂੰ ਉੱਪਰੋਂ ਸਹਿਯੋਗ ਨਹੀਂ ਮਿਲ ਰਿਹਾ, ਉਤਲੀ ਸਰਕਾਰ ਦਾ ਸਹਿਯੋਗ ਨਹੀਂ ਮਿਲ ਰਿਹਾ। ਹੁਣ ਸਾਨੂੰ ਆਸ ਹੋ ਗਈ ਹੈ, ਹੁਣ ਐਮਐਲਏ ਸਾਹਿਬ ਵੀ, ਐਮਪੀ ਸਾਹਿਬ ਵੀ ਸਾਡੇ ਜਿਹੜੇ ਬਹੁਤ ਮਿਹਨਤੀ ਆ ਗਏ ਹੈ। ਜਿਹੜੀਆਂ ਕਮੀਆਂ ਪੇਸ਼ੀਆਂ ਸਾਡੀ ਉਤਲੀ ਸਰਕਾਰ ਤੋਂ ਜਾਂ ਸੈਂਟਰ ਗਵਰਨਮੈਂਟ ਦੇ ਲੈਵਲ 'ਤੇ ਹੱਲ ਹੋਣੀਆਂ, ਉਹ ਵੀ ਸਾਨੂੰ ਹੁਣ ਪੂਰੀ ਆਸ ਹੋ ਗਈ ਹੈ ਸਾਡੇ ਇਲਾਕੇ ਨੂੰ, ਉਹ ਪਹਿਲ ਦੇ ਆਧਾਰ 'ਤੇ ਹੱਲ ਹੋਣਗੀਆਂ। ਧੰਨਵਾਦ।
ਸਾਰੀ ਲੀਡਰਸ਼ਿਪ ਨੂੰ ਔਰ ਸਾਰੇ ਵਰਕਰ ਸਾਹਿਬਾਂ ਨੂੰ, ਸਾਡੀਆਂ ਭੈਣਾਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਰੇ ਵਰਕਰਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਇਹ ਜਿਹੜੀ ਸੀਟ ਹੈ ਸਾਡੀ ਪਾਰਟੀ ਦੀ ਭਗਵੰਤ ਮਾਨ ਜੀ ਦੇ ਝੋਲੀ ਦੇ ਵਿੱਚ ਪਾਈ ਹੈ। ਇਹ ਜੋ ਜਿੱਤ ਸਿਰਫ ਇਸ ਕਰਕੇ ਹੈ ਕਿਉਂਕਿ ਸਾਡੇ ਐਮਐਲਏ ਕਰਮਵੀਰ ਘੁੰਮਣ ਜੀ ਬਹੁਤ ਇੱਕ ਕਰਮਠ ਐਮਐਲਏ ਨੇ। ਇਹਨਾਂ ਨੇ ਬਹੁਤ ਹੀ ਜ਼ਿਆਦਾ ਇਹਦੇ ਤਲਵਾੜੇ ਵਿੱਚ ਔਰ ਹੁਸ਼ਿਆਰਪੁਰ ਵਿੱਚ ਔਰ ਦਸੂਹਾ ਕੰਸਟੀਚੁਐਂਸੀ ਦੇ ਵਿੱਚ ਬਹੁਤ ਹੀ ਜ਼ਿਆਦਾ ਕੰਮ ਕਰਵਾਏ ਨੇ। ਹੁਣੇ ਹੁਣੇ ਪਿੱਛੇ ਜੇ ਅਸੀਂ ਇੱਕ ਆਮ ਆਦਮੀ ਪਾਰਟੀ ਦਾ ਕਲੀਨਿਕ ਵੀ ਖੋਲ੍ਹਿਆ ਹੈ, ਜਿਹਦਾ ਸਾਡੇ ਪੂਰੇ ਇੱਧਰ ਏਰੀਏ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ ਹੈ। ਤਾਂ ਮੈਂ ਜੋ ਚੱਬੇਵਾਲ ਜੀ ਸਾਡੇ ਅੱਜ ਜਿੱਤ ਕੇ ਸੰਸਦ ਦੇ ਵਿੱਚ ਆਪ ਸਾਰਿਆਂ ਨੇ ਭੇਜੇ ਹਨ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਅਸੀਂ ਆਸ ਕਰਦੇ ਹਾਂ ਕਿ ਸਾਡੇ ਇੱਧਰ ਤਲਵਾੜਾ ਦੇ ਵਿੱਚ ਵੀ ਜੋ ਕੁਆਟਰ ਖਾਲੀ ਨੇ, ਉਹਨਾਂ ਕੁਆਟਰਾਂ ਵਾਸਤੇ ਵੀ ਜੋ ਸਹੀ ਹੱਲ ਹੈ ਉਹ ਕਰਵਾਉਣਗੇ। ਉਹ ਜੋ ਸਾਡੇ ਹਸਪਤਾਲ ਹੈ BBMB ਦਾ, ਉਸ ਦੇ ਵਿੱਚ ਵੀ ਚੰਗੇ ਡਾਕਟਰ ਲਿਆਉਣਗੇ ਔਰ ਚੰਗੀ ਕਾਰਗੁਜ਼ਾਰੀ ਕਰਕੇ ਤਾਂ ਸਾਨੂੰ ਸਾਰਿਆਂ ਨੂੰ ਜੋ ਜਿੱਤ ਦਾ ਅਸੀਂ ਆਨੰਦ ਮਾਣ ਸਕੀਏ। Thank you.
ਚਲੋ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ, ਕਰਮਵੀਰ ਸਿੰਘ ਘੁੰਮਣ ਜਿੰਦਾਬਾਦ, ਸਰਦਾਰ ਕਰਮਵੀਰ ਸਿੰਘ ਘੁੰਮਣ ਜਿੰਦਾਬਾਦ। ਅੱਜ ਜਿਹੜਾ ਨੇਕੀ ਤੇ ਬਦੀ ਦੀ ਜਿੱਤ ਹੋਈ ਆ, ਜਿਹੜਾ ਮੋਦੀ ਦੀ ਤਾਨਾਸ਼ਾਹੀ ਰਵੱਈਆ ਸੀਗਾ, ਗਰੀਬਾਂ ਨੂੰ ਮਾਰਨਾ ਅਤੇ ਜਿਹੜੇ ਨਾਦਰਸ਼ਾਹੀ ਬੰਦੇ ਨੇ ਉਹਨਾਂ ਨੂੰ ਚੁੱਕਣਾ ਅਤੇ ਅੰਬਾਨੀ ਅਡਾਨੀ ਨੂੰ ਦੇਸ਼ ਦੇ ਵਿੱਚੋਂ ਇੱਕ ਨੰਬਰ ਤੇ ਲੈ ਕੇ ਆਣਾ, ਉਹ ਸਾਰਿਆਂ ਦਾ ਅੱਜ ਅੰਤ ਹੋਇਆ। ਅੱਜ ਦੁਨੀਆ ਜਾਗਰਤ ਹੋ ਗਈ ਆ। ਉਹਨਾਂ ਨੇ ਮੋਦੀ ਦੀ ਜਿਹੜੀ ਧੱਕੇਸ਼ਾਹੀ ਆ ਉਹਨੂੰ ਅੱਜ ਨਕਾਰਤਾ ਤੇ ਅੱਜ ਤੋਂ ਜਿਹੜਾ ਡਾਕਟਰ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਅੱਜ ਉਹਦਾ ਅਧਿਕਾਰ ਦਾ ਲੋਕਾਂ ਨੇ ਸਹੀ ਇਸਤੇਮਾਲ ਕੀਤਾ, ਜਿਹਦੇ ਨਾਲ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖਤੀਆਂ ਔਰ ਅੱਜ ਜਨਤਾ ਨੇ ਆਪਣੀ ਤਾਕਤ ਦਾ ਜਿਹੜਾ ਜੋ ਬਾਬਾ ਸਾਹਿਬ ਨੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਸੀਗਾ, ਉਹਦਾ ਅੱਜ ਇਸਤੇਮਾਲ ਸਹੀ ਕਰਕੇ ਮੋਦੀ ਨੂੰ ਦੇਸ਼ ਤੋਂ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਦੇਸ਼ ਵਾਸੀਆਂ ਦਾ ਧੰਨਵਾਦ ਕਰਦਾ। ਜੈ ਹਿੰਦ, ਭੀਮ, ਜੈ ਭੀਮ, ਜੈ ਭਾਰਤ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ,
ਅੱਜ ਦੀ ਜੋ ਜਿੱਤ ਹੈ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੀ, ਤੇ ਬਹੁਤ ਹੀ ਵੱਡੀ ਲੀਡ ਦੇ ਨਾਲ ਜਿੱਤੇ। ਉਹ ਵਿਸ਼ੇਸ਼ ਤੌਰ ਤੇ ਦਸੂਹਾ ਕੰਸਟੀਚੁਐਂਸੀ ਦੇ ਐਮਐਲਏ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਦੀ ਮਿਹਨਤ ਨੂੰ ਦੇਖਦੇ ਹੋਏ, ਚਾਹੇ ਉਹ ਬਿਜਲੀ ਦੇ ਬਿੱਲਾਂ ਦੇ ਮਾਫ ਦੀ, ਚਾਹੇ ਉਹ ਮੁਹੱਲਾ ਕਲੀਨਿਕ ਦੇ, ਸਾਰੇ ਸਾਥੀਆਂ ਨੇ ਉਸ ਮਿਹਨਤ ਨੂੰ ਦੇਖਦੇ ਹੋਏ ਸਾਰੇ ਸਾਥੀਆਂ ਨੇ ਵੱਧ ਤੋਂ ਵੱਧ ਵੋਟ ਪਾਈ ਔਰ ਵੱਧ ਤੋਂ ਵੱਧ ਲੀਡ ਨਾਲ ਜਿਤਾ ਕੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਪਹੁੰਚਾਇਆ। ਤੇ ਜਿੱਥੇ ਮੈਂ ਜਿੱਤ ਨੂੰ ਕਹਿੰਦਾ, ਉੱਥੇ ਮੈਂ ਇਹ ਵੀ ਗੱਲ ਕਰਨਾ ਕਿ ਐਸਸੀ ਮਾਈਨੋਰਟੀ ਨੂੰ, ਚਾਹੇ ਉਹ ਸੰਵਿਧਾਨ ਨਾਲ ਛੇੜਛਾੜ ਸੀਗੀ ਬੀਜੇਪੀ ਸਰਕਾਰ ਦੇ ਵਿੱਚ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਐਸਸੀ ਮਿਨੋਰਟੀ ਦੇ ਉੱਪਰ ਦਬਦਬਾ ਰੱਖਣਾ, ਤੋਂ ਅੱਜ ਉਹ ਸਾਬਤ ਕਰ ਦਿੱਤਾ ਐਸਸੀ ਮਿਨੋਰਟੀ ਨੇ ਵੀ ਕਿ ਆਪਾਂ ਤਖਤ ਪਲਟ ਦਾਂਗੇ, ਤਾਜ ਪਲਟ ਦਾਂਗੇ, ਬੇਈਮਾਨਾਂ ਦਾ ਰਾਜ ਬਦਲਾਂਗੇ। ਅੱਜ ਉਹ ਜਿੱਤ ਆ ਜਿਹੜੀ ਸਾਰੇ ਲੋਕਾਂ ਦੀ ਇਕੱਠ ਹੋ ਕੇ ਡਾਕਟਰ ਰਾਜਕੁਮਾਰ ਜੀ ਨੂੰ, ਚੱਬੇਵਾਲ ਜੀ ਨੂੰ ਜਿੱਤ ਹਾਸਲ ਕਰਾ ਕੇ ਦੱਸ ਦਿੱਤਾ ਕਿ ਸਮਾਜ ਕੀ ਨਹੀਂ ਬਦਲ ਸਕਦਾ। ਤੇ ਬਹੁਤ ਬਹੁਤ ਸਾਰੇ ਵੋਟਰਾਂ ਦਾ, ਸਾਰੇ ਦੇਸ਼ ਵਾਸੀਆਂ ਦਾ, ਜਿਨ੍ਹਾਂ ਨੇ ਸਾਰਾ ਤਖਤ ਪਲਟ ਕੇ ਰੱਖਿਆ।
ਹਾਂਜੀ, ਦੱਸੋ।
ਅੱਜ ਇੱਕ ਬੜੀ ਖੁਸ਼ੀ ਦਾ ਦਿਨ ਹੈ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਐਮਪੀ ਦੇ ਸਾਡੇ ਜਿਹੜੇ ਮੈਂਬਰ ਹੈ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਬਣੇ ਨੇ। ਸਾਨੂੰ ਸਾਰਿਆਂ ਨੂੰ ਬੜੀ ਉਹਦੀ ਖੁਸ਼ੀ ਹੈ। ਇਹ ਖੁਸ਼ੀ ਜਿਹੜੀ ਹੈ ਸਾਡੇ ਐਮਐਲਏ ਕਰਮਵੀਰ ਘੁੰਮਣ ਦੀ ਮਿਹਨਤ ਦੇ ਨਾਲ, ਜੋ ਵੀ ਇਲਾਕੇ ਨੇ ਮਿਹਨਤ ਕਰਕੇ ਉਹਨਾਂ ਨੂੰ ਵੋਟਾਂ ਪਾਈਆਂ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਐਮਐਲਏ ਸਾਹਿਬ ਦੀ ਇਸ ਦੇਣ ਦਾ ਵੀ ਕਰਦੇ ਹਾਂ। ਤੇ ਆਪਣੀ ਪਾਰਟੀ ਦੇ ਜਿੰਨੇ ਵੀ ਵਰਕਰ ਹੈ, ਉਹਨਾਂ ਨੇ ਦਿਨ ਰਾਤ ਇੰਨੀ ਗਰਮੀ ਦੇ ਵਿੱਚ ਆਪਣਾ ਸਰੀਰ ਨਹੀਂ ਦੇਖਿਆ, ਆਪਣੀ ਨੀਂਦ ਨਹੀਂ ਦੇਖੀ, ਦਿਨ ਰਾਤ ਕਰਕੇ ਮਿਹਨਤ ਕਰਕੇ ਇਹ ਡਾਕਟਰ ਸਾਹਿਬ ਨੂੰ ਜਿਤਾਇਆ, ਡਾਕਟਰ ਚੱਬੇਵਾਲ ਸਾਹਿਬ ਨੂੰ। ਤੇ ਸਾਨੂੰ ਇਹ ਪੂਰੀ ਆਸ ਹੈ ਕਿ ਡਾਕਟਰ ਸਾਹਿਬ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਹੈ, ਤਲਵਾੜੇ ਦੇ ਵਿੱਚ ਇੱਕ ਮੈਡੀਕਲ ਹਸਪੀਟਲ ਅਤੇ ਸਾਡੇ ਇਲਾਕੇ ਦੇ ਵਿੱਚ ਇੰਡਸਟਰੀ ਦਾ ਜ਼ਰੂਰ ਕੋਈ ਨਾ ਕੋਈ ਪ੍ਰਬੰਧ ਕਰਨਗੇ, ਉਹਨਾਂ ਨੇ ਵਾਅਦਾ ਕੀਤਾ। ਔਰ ਐਮਪੀ ਦੇ ਹਿੱਸੇ ਦੇ ਵਿੱਚੋਂ ਜੋ ਫੰਡ ਆਏਗਾ, ਉਹਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜਾ ਹਿੱਸਾ ਉਹ ਤਲਵਾੜਾ ਬਲਾਕ ਨੂੰ ਮਿਲੇਗਾ। ਅਸੀਂ ਡਾਕਟਰ ਸਾਹਿਬ ਦੀ ਇਸ ਜਿੱਤ ਦੇ ਸਾਰੇ ਇਲਾਕਾ ਨਿਵਾਸੀ, ਸਾਰੇ ਆਮ ਆਦਮੀ ਪਾਰਟੀ ਦੇ ਮੈਂਬਰ ਬੜੇ ਖੁਸ਼ ਹਾਂ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵੀ ਇਲੈਕਸ਼ਨ ਹੋਏਗਾ, ਉਹ ਇਸੇ ਤਰ੍ਹਾਂ ਭਾਵੇਂ ਹੋਵੇ ਪੰਚਾਇਤਾਂ ਦਾ, ਭਾਵੇਂ ਜ਼ਿਲ੍ਹਾ ਪਰਿਸ਼ਦ ਦਾ ਹੋਵੇ, ਕੋਈ ਵੀ ਇਲੈਕਸ਼ਨ ਹੋਵੇ, ਭਾਵੇਂ ਐਮਸੀ ਦਾ ਹੋਵੇ, ਉਹ ਸਾਰੇ ਜਿੱਤ ਕੇ ਆਮ ਆਦਮੀ ਪਾਰਟੀ ਦੇ ਝੋਲੀ ਦੇ ਵਿੱਚ ਪਾਏ ਜਾਣਗੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਲਾਕੇ ਦੇ ਲੋਕਾਂ ਦਾ। ਜੈ ਹਿੰਦ।